ਕਦੀ ਕਦੀ ਤੁਸੀਂ ਸੁਣਿਆ ਹੋਵੇਗਾ, ਸਿੱਖ ਪ੍ਰਚਾਰਕ ਗਲਤ ਗੱਲ ਦੱਸਦੇ ਨੇ ਆਪਾਂ ਨੂੰ ਕਿ ਜਿਹੜੇ 20 ਰੁਪਈਏ ਦਿੱਤੇ ਸੀ ਪਿਤਾ ਜੀ ਨੇ ਸੱਚੇ ਸੌਦੇ ਵਾਸਤੇ, ਉਹਨਾਂ ਦਾ ਲੰਗਰ ਪ੍ਰਸ਼ਾਦਾ ਛਕਾ ਕੇ ਸਾਧੂਆਂ ਨੂੰ ਲੰਗਰ ਦੀ ਸ਼ੁਰੂਆਤ ਕੀਤੀ ਸੀ। ਇਹ ਗਲਤ ਹੈ। ਲੰਗਰ ਦੀ ਸ਼ੁਰੂਆਤ ਬਗਾਨੇ ਧਨ ਨਾਲ ਨਹੀਂ ਹੁੰਦੀ। ਨੰਬਰ 1, ਜਿਹਨੇ ਪਿਤਾ ਨੇ ਪੈਸੇ ਦਿੱਤੇ ਸੀ ਉਹ ਕ੍ਰੋਧਵਾਨ ਹੋਏ ਸੀ, ਉਹਨਾਂ ਦੇ ਦਿਲ ਨੂੰ ਕਸ਼ਟ ਹੋਇਆ ਸੀ। ਕਿਸੇ ਨੂੰ ਕਸ਼ਟ ਦੇ ਕੇ ਲੰਗਰ ਦੀ ਸ਼ੁਰੂਆਤ ਨਹੀਂ ਹੁੰਦੀ। ਨੰਬਰ 3, ਜੇ ਲੰਗਰ ਦੀ ਸ਼ੁਰੂਆਤ ਉਦੋਂ ਹੋ ਜਾਂਦੀ ਤਾਂ ਫਿਰ ਲੰਗਰ ਦੀ ਸਮਾਪਤੀ ਨਹੀਂ ਹੋਣੀ ਸੀ, ਫਿਰ ਤਾਂ ਕੰਟੀਨਿਊ ਹੋ ਜਾਣਾ ਸੀ ਉਹਦੀ। ਮਹਾਰਾਜ ਨੇ ਜਿਹੜੀ ਚੀਜ਼ ਸ਼ੁਰੂ ਕੀਤੀ ਉਹ ਸ਼ੁਰੂ ਹੋਣ ਦਾ ਸਮਾਂ ਤਾਂ ਹੈ, ਖਤਮ ਹੋਣ ਦਾ ਸਮਾਂ ਨਹੀਂ, ਕਿਉਂਕਿ ਖਤਮ ਹੁੰਦੀ ਨਹੀਂ। ਲੰਗਰ ਦੀ ਸ਼ੁਰੂਆਤ ਹੋਈ kartarpur ਤੋਂ। ਅਫਜ਼ਲ ਅਹਿਸਨ ਰੰਧਾਵਾ ਲਾਹੌਰ ਹਾਈ ਕੋਰਟ ਦੇ ਨਾਮਵਰ ਵਕੀਲ ਸਨ। 6.25 ਫੁੱਟ ਉੱਚਾ ਲੰਮਾ ਕੱਦ, ਨਾਵਲ ਲਿਖੇ, ਕਹਾਣੀਆਂ ਲਿਖੀਆਂ। ਮੈਂ ਇੱਕ ਦਿਨ ਦੇਖਿਆ, ਸਵੇਰੇ ਸਵੇਰੇ ਮੈਂ ਡਿਪਾਰਟਮੈਂਟ ਆਇਆ ਸਕੂਟਰ ਤੇ, ਰੰਧਾਵਾ ਸਾਹਿਬ ਟਹਿਲ ਰਹੇ। ਮੈਂ ਪਛਾਣ ਲਿਆ ਉਹਨਾਂ ਨੂੰ, ਮੈਂ ਉਹਨਾਂ ਦਾ ਪਾਠਕ ਹਾਂ, ਉਹਨਾਂ ਦੇ ਦਰਸ਼ਨ ਵੀ ਕੀਤੇ ਸੀ, ਕਿਤੇ ਸੈਮੀਨਾਰ 'ਚ ਆਏ ਸੀ ਪਹਿਲਾਂ। ਮੈਂ ਸਕੂਟਰ ਲਾਇਆ ਸਟੈਂਡ 'ਤੇ, ਰੰਧਾਵਾ ਸਾਹਿਬ ਕੋਲ ਚਲਾ ਗਿਆ। ਰੰਧਾਵਾ ਸਾਹਿਬ, ਅਸਲਾਮ ਅਲੈਕਮ, ਮੈਂ ਤੁਹਾਡਾ ਪਾਠਕ ਹਾਂ, ਤੁਹਾਡੀਆਂ ਸਾਰੀਆਂ ਕਹਾਣੀਆਂ ਤੇ ਸਾਰੇ ਨਾਵਲ ਪੜ੍ਹੇ ਨੇ। ਮੈਂ ਇਸ ਡਿਪਾਰਟਮੈਂਟ ਦਾ ਮੁਖੀ ਹਾਂ, ਅੱਜ ਤੁਸੀਂ ਮਿਲ ਗਏ, ਜੇ ਤੁਹਾਨੂੰ ਫੁਰਸਤ ਹੋਵੇ ਤਾਂ ਸਾਡੇ ਨਾਲ ਚਾਹ ਪੀ ਲਓ। ਉਹ ਕਹਿਣ ਲੱਗੇ, ਮੈਨੂੰ ਤਾਂ ਫੁਰਸਤ ਹੀ ਫੁਰਸਤ ਹੈ, ਵਿਹਲਾ ਸੀ ਇਸੇ ਕਰਕੇ ਟਹਿਲ ਰਿਹਾ ਸੀ, ਚਲੋ ਕਿੱਥੇ ਲੈ ਕੇ ਚੱਲਣਾ ਮੈਨੂੰ। ਮੈਂ ਆਪਣੇ ਡਿਪਾਰਟਮੈਂਟ ਲੈ ਆਇਆ, 10 ਕੁ ਪ੍ਰੋਫੈਸਰ ਤੇ 20-22 ਵਿਦਿਆਰਥੀ, ਅਸੀਂ ਆਲੇ ਦੁਆਲੇ ਬੈਠ ਗਏ, ਚਾਹ ਮੰਗਵਾ ਲਈ। ਮੈਂ ਕਿਹਾ ਜੀ ਸੁਣਾਓ ਆਪਣੇ ਬਚਪਨ ਦੀ ਕੋਈ ਗੱਲ, ਫਿਰ ਆਪਣੀ ਜਵਾਨੀ ਦੀ ਕੋਈ ਗੱਲ। ਉਹ ਕਹਿੰਦੇ ਬਾਕੀ ਮਜ਼ਮੂਨ ਤਾਂ ਸਕੂਲ ਵਿੱਚ ਅਸੀਂ ਪੜ੍ਹਦੇ ਸਾਰੇ ਬੱਚੇ, ਜਿਹਨੇ ਅਰਬੀ ਸਿੱਖਣੀ ਹੁੰਦੀ, ਫਾਰਸੀ ਸਿੱਖਣੀ ਹੁੰਦੀ, ਉਹ ਮਸਜਿਦ ਦੇ ਵਿੱਚ ਮੌਲਵੀ ਜੀ ਕੋਲ ਸ਼ਾਮ ਨੂੰ ਜਾਂਦੇ। ਮੈਂ ਵੀ ਜਾਂਦਾ ਹੁੰਦਾ। ਮੌਲਵੀ ਜੀ ਛੜੇ ਸਨ ਇਕੱਲੇ, ਆਪਣੀ ਰੋਟੀ, ਆਪਣੀ ਚਾਹ, ਦੁੱਧ ਆਪੇ ਤਿਆਰ ਕਰਦੇ, ਗਰਮ ਕਰਦੇ, ਆਪੇ ਖਾਂਦੇ, ਇਕੱਲੇ ਹੀ ਰਹਿੰਦੇ ਸਨ ਮਸਜਿਦ 'ਚ। ਜਦੋਂ ਕਦੀ ਬਿਮਾਰ ਹੋ ਜਾਂਦੇ, ਸਾਡੇ ਵਿੱਚੋਂ ਕੋਈ ਬੱਚਾ ਜ਼ਿੰਮੇਵਾਰੀ ਲੈ ਲੈਂਦਾ ਕਿ ਖਾਣਾ ਮੈਂ ਲੈ ਕੇ ਆਵਾਂਗਾ। ਇੱਕ ਸ਼ਾਮ ਅਸੀਂ ਪੜ੍ਹਨ ਵਾਸਤੇ ਗਏ, ਮੌਲਵੀ ਜੀ ਬਿਸਤਰੇ 'ਤੇ ਮੰਜੇ 'ਤੇ ਲੇਟੇ ਸਨ। ਅਸੀਂ ਕਿਹਾ ਮੌਲਵੀ ਜੀ ਸਲਾਮ ਅਲੈਕਮ। ਮੌਲਵੀ ਜੀ ਕਹਿੰਦੇ ਬੱਚਿਓ ਅੱਜ ਮੇਰੀ ਤਬੀਅਤ ਠੀਕ ਨਹੀਂ, ਅੱਜ ਮੈਂ ਤੁਹਾਨੂੰ ਪੜ੍ਹਾਉਣਾ ਨਹੀਂ, ਅੱਜ ਤੁਹਾਨੂੰ ਛੁੱਟੀ। ਮੈਂ ਬੱਚਿਆਂ ਨੂੰ ਕਿਹਾ ਅੱਜ ਦਾ ਖਾਣਾ ਸ਼ਾਮ ਦਾ ਮੈਂ ਲੈ ਕੇ ਆਵਾਂ। ਠੀਕ ਹੈ ਜੀ। ਘਰ ਆ ਕੇ ਅੰਮਾ ਨੂੰ ਅੱਬਾ ਨੂੰ ਦੱਸ ਦਿੱਤਾ ਮੌਲਵੀ ਜੀ ਦੀ ਤਬੀਅਤ ਠੀਕ ਨਹੀਂ, ਖਾਣਾ ਤਿਆਰ ਕਰੋ, ਮੈਂ ਸ਼ਾਮ ਨੂੰ ਖਾਣਾ ਲੈ ਕੇ ਜਾਣਾ। ਦਾਲ ਰੋਟੀ ਬਣਾ ਲਈ, ਜੱਗ 'ਚ ਦੁੱਧ ਪਾ ਲਿਆ। ਅੱਬੂ ਤੇ ਮੈਂ ਦੋਵੇਂ ਅਸੀਂ ਮਸਜਿਦ ਦੇ ਵਿੱਚ ਮੌਲਵੀ ਜੀ ਨੂੰ ਖਾਣਾ ਖਵਾਉਣ ਚਲੇ ਗਏ।
ਮੌਲਵੀ ਜੀ ਨੇ ਖਾਣਾ ਖਾਧਾ, ਦਵਾਈ ਦਿੱਤੀ, ਦਵਾਈ ਖਾਧੀ। ਪਿਤਾ ਜੀ ਕਹਿੰਦੇ, ਮੌਲਵੀ ਜੀ ਸਖਤ ਜ਼ਿੰਦਗੀ ਹੈ ਤੁਹਾਡੀ। ਮੌਲਵੀ ਜੀ ਕਹਿੰਦੇ, ਹਾਂ ਸਖਤ ਜ਼ਿੰਦਗੀ ਤਾਂ ਹੈ। ਅੱਬੂ ਕਹਿੰਦੇ, ਅੱਲਾ ਪਰਵਰਦਗਾਰ ਕੋਲ ਕਦੀ ਇਤਰਾਜ਼ ਨਹੀਂ ਕੀਤਾ, ਗਿਲਾ ਸ਼ਿਕਵਾ ਨਹੀਂ ਕੀਤਾ ਕਿ ਇੰਨੀ ਸਖਤ ਜ਼ਿੰਦਗੀ ਕਿਉਂ ਦਿੱਤੀ? ਮੌਲਵੀ ਜੀ ਕਹਿੰਦੇ, ਗਿਲਾ ਸ਼ਿਕਵਾ ਕਰਨ ਦਾ ਹੱਕ ਉਹਨੂੰ ਹੁੰਦਾ ਹੈ ਜਿਹਨੇ ਕਦੀ ਸ਼ੁਕਰਾਨਾ ਕੀਤਾ ਹੋਵੇ। ਇੱਕ ਉਮਰ ਸ਼ੁਕਰਾਨਾ ਕਰਾਂਗੇ, ਫਿਰ ਪੁੱਛਾਂਗੇ ਸ਼ੁਕਰਾਨਾ ਮਨਜ਼ੂਰ ਹੋ ਗਿਆ? ਜੇ ਸ਼ੁਕਰਾਨਾ ਮਨਜ਼ੂਰ ਹੋ ਗਿਆ ਫਿਰ ਗਿਲੇ ਸ਼ਿਕਵੇ ਵੀ ਕਰ ਲਾਂਗੇ, ਹਾਲੇ ਤਾਂ ਬੰਦਗੀ ਕਰਨ ਦਾ ਟਾਈਮ। ਇਹ ਸਾਖੀ ਸੁਣਾਈ ਅਫਜ਼ਲ ਅਹਿਸਨ ਰੰਧਾਵਾ ਨੇ। ਫਿਰ ਮੈਂ ਸਵਾਲ ਕੀਤਾ, ਜੀ ਤੁਹਾਡੇ ਨਾਵਲਾਂ ਦੇ, ਤੁਹਾਡੀਆਂ ਕਹਾਣੀਆਂ ਦੇ ਹੀਰੋ ਸਿੱਖ ਨੇ, ਸ਼ਾਨਦਾਰ ਸਿੱਖ, ਜੇ ਦਿਲ ਕਰਦਾ ਕਿ ਇਹੋ ਜਿਹੇ ਸਿੱਖ ਅਸੀਂ ਹੋਈਏ, ਵੱਡੀਆਂ ਜ਼ਿੰਮੇਵਾਰੀਆਂ, ਇੱਜ਼ਤਾਂ ਬਚਾਉਣ ਵਾਲੇ ਸਿੱਖ, ਬਗਾਨਿਆਂ ਦੀ ਮਦਦ ਕਰਨ ਵਾਲੇ ਸਿੱਖ, ਇਹੋ ਜਿਹੇ ਕਰੈਕਟਰ ਨੇ ਤੁਹਾਡੇ, ਤਾਂ ਤੁਸੀਂ ਸਿੱਖਾਂ ਨੂੰ ਪਿਆਰ ਕਿਵੇਂ ਕਰਨ ਲੱਗੇ ਸੀ? ਹੱਸ ਪਏ, ਕਹਿੰਦੇ ਸਿੱਖਾਂ ਨੂੰ ਕਿਵੇਂ ਪਿਆਰ ਕਰਨ ਲੱਗ ਗਏ ਸੀ, ਇਹ ਕੋਈ ਸਵਾਲ ਹੈ? ਮੈਂ ਸਿੱਖ ਵਾਂ, ਮੈਂ ਸਿੱਖਾਂ ਨੂੰ, ਮੇਰੇ ਭਰਾ ਨੇ, ਮੈਂ ਕਿਉਂ ਨਾ ਪਿਆਰ ਕਰਾਂਗਾ? ਮੈਂ ਕਿਹਾ ਤੁਸੀਂ ਸਿੱਖ ਕਿਵੇਂ ਆ ਮੈਨੂੰ ਪਤਾ ਨਹੀਂ। ਉਹ ਕਹਿੰਦੇ ਜਨਮ ਸਾਖੀਆਂ 'ਚ Guru nanak dev ji ਦੇ ਇੱਕ ਮੁਰੀਦ ਦਾ ਜ਼ਿਕਰ ਆਉਂਦਾ ਹੈ, ਅਜੀਤਾ ਰੰਧਾਵਾ। ਕਦੀ ਜਨਮ ਸਾਖੀਆਂ ਦਾ ਪਾਠ ਕੀਤਾ? ਮੈਂ ਕਿਹਾ ਜੀ ਮੇਰੇ ਵਰਗਾ ਪਾਠ ਘੱਟ ਕੀਤਾ ਹੋਣਾ, ਮੈਂ ਤਾਂ ਬਾਰ-ਬਾਰ ਪਾਠ ਕੀਤਾ, ਹੁਣ ਤੱਕ ਵੀ ਕਰਦਾ। ਅਜੀਤਾ ਰੰਧਾਵਾ ਸੁਣਿਆ? ਮੈਂ ਕਿਹਾ ਹਾਂਜੀ, ਡੇਰਾ ਬਾਬਾ ਨਾਨਕ ਵਾਲੇ। ਉਹ ਕਹਿੰਦੇ ਅਜੀਤਾ ਰੰਧਾਵਾ ਸੀ, ਅਫਜ਼ਲ ਅਹਿਸਨ ਰੰਧਾਵਾ ਕਹਿਣ ਲੱਗੇ ਅਜੀਤਾ ਰੰਧਾਵਾ ਮੇਰਾ ਪੜਦਾਦਾ ਸੀ। ਜਦੋਂ ਉਦਾਸੀਆਂ ਸਮਾਪਤ ਕਰਕੇ ਆਏ ਅਜਿੱਤੇ ਰੰਧਾਵੇ ਦੇ ਆਹ ਸਾਡਾ ਖੂਹ ਹੈ ਡੇਰਾ ਬਾਬਾ ਨਾਨਕ ਜਿਹੜਾ, ਇੱਥੇ ਮਹਾਰਾਜ ਨੂੰ ਇਸ਼ਨਾਨ ਕਰਵਾਇਆ ਸੀ ਸਾਡੇ ਪੜਦਾਦੇ ਨੇ, ਤੇ ਉਹ ਲਿਬਾਸ ਉਦਾਸੀ ਵਾਲਾ ਇੱਥੇ ਉਤਾਰਿਆ ਸੀ। ਆਹ ਪਿਆ ਚੋਲਾ, ਮੈਂ ਦੇ ਦਰਸ਼ਨ। ਕਹਿੰਦੇ ਤੁਸੀਂ ਚੋਲਾ, ਤੁਸੀਂ ਕਦੇ kartarpur ਗਏ? ਮੈਂ ਕਿਹਾ kartarpur ਜਾਣ ਦੀ ਇੱਛਾ ਸੀ, ਉੱਥੇ ਤਾਂ ਮੈਨੂੰ ਆਗਿਆ ਨਹੀਂ ਮਿਲੀ, ਵੀਜ਼ਾ ਨਹੀਂ ਮਿਲਿਆ। ਮੈਂ ਡੇਰਾ ਬਾਬਾ ਨਾਨਕ ਜਾ ਆਇਆ ਹਾਂ, ਉੱਥੇ ਚੋਲੇ ਦੇ ਦਰਸ਼ਨ ਕੀਤੇ ਨੇ। ਕਹਿੰਦੇ ਉਹ ਚੋਲਾ ਜਿਹੜਾ ਉਦਾਸੀਆਂ ਦਾ ਚੋਲਾ ਉੱਥੇ ਉਤਾਰਿਆ ਸੀ। ਮੇਰੇ ਪੜਦਾਦਾ ਜੀ ਅਜੀਤਾ ਰੰਧਾਵਾ ਘਰ ਗਏ, ਮਹਾਰਾਜ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਸੀਂ ਇੱਥੇ ਰੁਕੋ, ਆਰਾਮ ਕਰੋ, ਮੈਂ ਨਵਾਂ ਲਿਬਾਸ ਤੇ ਖਾਣਾ ਲੈ ਕੇ ਆਉਣਾ। ਖਾਣਾ ਲਿਆਂਦਾ, ਨਵਾਂ ਲਿਬਾਸ ਪਹਿਨਾਇਆ, ਫਿਰ ਬੇਨਤੀ ਕੀਤੀ ਹੱਥ ਜੋੜ ਕੇ, ਸੱਚੇ ਪਾਤਸ਼ਾਹ ਸਾਡੇ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ ਇੱਥੇ ਰਾਵੀ ਦੇ ਦੋਵੇਂ ਕਿਨਾਰਿਆਂ ਤੇ, ਜੇ ਤੁਸੀਂ ਇੱਥੇ ਆਬਾਦ ਹੋ ਜਾਓ ਤਾਂ ਇਹ ਜ਼ਮੀਨਾਂ ਵੀ ਆਬਾਦ ਹੋ ਜਾਣਗੀਆਂ, ਤੁਹਾਡੀ ਚਰਨ ਛੂਹ ਪ੍ਰਾਪਤ ਹੋਏਗੀ, ਸੰਗਤ ਆਉਣਗੀਆਂ, ਇਹ ਉਜਾੜ ਜੰਗਲ ਨੇ ਜਿਹੜੇ ਆਬਾਦ ਹੋ ਜਾਣਗੇ। ਪ੍ਰੇਮ ਸੀ, ਦਿਲੋਂ ਬੇਨਤੀ ਕੀਤੀ ਸੀ, ਮਹਾਰਾਜ ਨੇ ਮਨਜ਼ੂਰੀ ਦਿੱਤੀ ਤੇ ਕਿਹਾ ਕਿ ਇੱਥੇ ਇੱਕ ਮੁਰੱਬਾ ਜ਼ਮੀਨ ਖਰੀਦਾਂਗੇ। ਤਲਵੰਡੀ ਵਾਲੀ ਜ਼ਮੀਨ ਵੇਚ, ਮਾਪੇ ਸੰਸਾਰ ਚੋਂ ਵਿਦਾ ਹੋ ਗਏ ਸਨ, ਤਲਵੰਡੀ ਵਾਲੀ ਜ਼ਮੀਨ ਵੇਚ ਕੇ ਅਜਿੱਤੇ ਰੰਧਾਵੇ ਤੋਂ ਇੱਕ ਮੁਰੱਬਾ ਯਾਨੀ ਕਿ 25 ਏਕੜ ਜ਼ਮੀਨ ਖਰੀਦ ਕੇ kartarpur ਵਸਾਇਆ ਸੀ। ਮਾਨਯੋਗ ਸਾਧ ਸੰਗਤ, ਆਪਾਂ ਕੀ ਦੇਖਦੇ ਹਾਂ, ਸਾਰੀ ਉਮਰ ਆਪਾਂ ਦੁਨੀਆਂਦਾਰੀ ਕਰਦੇ ਹਾਂ, ਅਖੀਰਲੀ ਮੇਰੀ ਉਮਰ 'ਚ ਆ ਕੇ, 70-75 ਸਾਲ ਦੀ ਉਮਰ 'ਚ ਆ ਕੇ ਰੱਬ ਦਾ ਨਾਮ ਲੈਣ ਲੱਗ ਜਾਂਦੇ। ਮਹਾਰਾਜ ਨੇ ਸਾਰੀ ਉਮਰ ਬੰਦਗੀ ਕੀਤੀ, ਸਾਰੀ ਉਮਰ ਰੱਬ ਦਾ ਨਾਮ ਲਿਆ, ਕੀਰਤਨ ਕੀਤਾ, ਅਖੀਰਲੀ ਉਮਰ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਜਿਹੜੀ ਖੇਤੀ ਕੀਤੀ, ਜਿਹੜੀ ਜਿਣਸ ਆਈ, ਉਹ ਸਾਰੀ ਦੀ ਸਾਰੀ ਲੰਗਰ 'ਚ ਪਾਈ। ਦੋ ਚੁੱਲ੍ਹੇ ਨਹੀਂ ਬਲੇ, ਪਰਿਵਾਰ ਵਾਸਤੇ ਹੋਰ ਖਾਣਾ ਹੋਏ ਤੇ ਸੰਗਤ ਵਾਸਤੇ ਹੋਰ ਖਾਣਾ ਹੋਏ, ਇਹ ਨਹੀਂ ਹੋਇਆ, ਇੱਕੋ ਹੀ ਚੁੱਲ੍ਹਾ। ਤੋ ਇੱਥੋਂ ਹੁੰਦੀ ਹੈ ਲੰਗਰ ਦੀ ਸ਼ੁਰੂਆਤ। ਇੱਥੇ ਰਹਿੰਦਿਆਂ ਸੰਗਤ ਜੁੜਨੀ ਸ਼ੁਰੂ ਹੋਈ। ਉਹ ਤੋਂ ਬਾਅਦ ਦੇ ਵਿੱਚ ਫਿਰ ਦੁਨੀਆ ਬਦਲੀ, ਰਾਵੀ ਦਰਿਆ ਨੇ ਜ਼ਮੀਨ ਵੰਡ ਦਿੱਤੀ, kartarpur ਇੱਕ ਪਾਸੇ ਚਲਾ ਗਿਆ, ਡੇਰਾ ਬਾਬਾ ਨਾਨਕ ਇੱਕ ਪਾਸੇ ਚਲਾ ਗਿਆ। ਤੋ ਇਹ ਜਿਹੜਾ ਲੰਗਰ ਮਹਾਰਾਜ ਨੇ ਸ਼ੁਰੂ ਕੀਤਾ, ਉਹ 20 ਰੁਪਈਆਂ ਨਾਲ ਨਹੀਂ ਕੀਤਾ, ਉਹ kartarpur ਖੇਤੀ ਕਰਕੇ ਕੀਤਾ ਅਖੀਰ 'ਚ।